ਅਮਰੀਕਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਾਬਕਾ ਰਾਸ਼ਟਰਪਤੀ ਤੇ ਮੌਜੂਦਾ ਉਮੀਦਵਾਰ ਡੋਨਾਲਡ ਟਰੰਪ ਦੇ ਗੋਲਫ ਕੋਰਸ ਨੇੜੇ ਗੋਲੀਆਂ ਚੱਲ ਗਈਆਂ ਨੇ। ਜਾਣਕਾਰੀ ਮੁਤਾਬਕ ਇਹ ਫਾਇਰਿੰਗ ਦੋ ਲੋਕਾਂ ਵਿਚਾਲੇ ਟਰੰਪ ਦੇ ਫਲੋਰੀਡਾ ਸਥਿਤ ਗੋਲਫ ਕੋਰਸ ਦੇ ਬਾਹਰ ਹੋਈ ਹੈ। ਇਸ ਫਾਇਰਿੰਗ 'ਚ ਫਿਲਹਾਲ ਕਿਸੇ ਤਰ੍ਹਾਂ ਦੇ ਜਾਨੀ ਮਾਲੀ ਨੁਕਸਾਨ ਦੀ ਜਾਣਕਾਰੀ ਨਹੀਂ ਮਿਲੀ ਹੈ ਤੇ ਟਰੰਪ ਦੇ ਸਾਥੀਆਂ ਦੇ ਮੁਤਾਬਕ ਉਹ ਵੀ ਪੂਰੀ ਤਰ੍ਹਾਂ ਸੁਰੱਖਿਅਤ ਨੇ। ਇਹ ਹਮਲਾ ਟਰੰਪ ਤੇ ਕੀਤਾ ਗਿਆ, ਇਸ ਗੱਲ ਦੀ ਕੋਈ ਜਾਣਕਾਰੀ ਨਹੀਂ ਮਿਲੀ ਹੈ। ਜ਼ਿਕਰਯੋਗ ਹੈ ਕਿ ਕਰੀਬ ਦੋ ਮਹੀਨੇ ਪਹਿਲਾਂ ਤੇਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਵੀ ਪੈਂਸਿਲਵੇਨੀਆ 'ਚੋਂ ਇੱਕ ਚੋਣ ਰੈਲੀ ਨੂੰ ਸੰਬੋਧਨ ਕਰਦੇ ਹੋਏ ਟਰੰਪ ਤੇ ਇੱਕ ਸ਼ੂਟਰ ਨੇ ਗੋਲੀਆਂ ਚਲਾ ਦਿੱਤੀਆਂ ਸਨ, ਜਿਸ ਦੌਰਾਨ ਇੱਕ ਗੋਲੀ ਟਰੰਪ ਦੇ ਕੰਨ ਨੂੰ ਛੂੰਹਦੀ ਹੋਈ ਨਿਕਲ ਗਈ ਸੀ ਤੇ ਉਸ ਦੇ ਕਾਫੀ ਖੂਨ ਵੀ ਨਿਕਲਿਆ ਸੀ। ਪੁਲਿਸ ਨੇ ਕੁਝ ਹੀ ਦੇਰ 'ਚ ਸ਼ੂਟਰ ਨੂੰ ਲੱਭ ਕੇ ਢੇਰ ਕਰ ਦਿੱਤਾ ਸੀ। ਤਾਜ਼ਾ ਹੋਈ ਇਸ ਗੋਲੀਬਾਰੀ ਬਾਰੇ ਫਿਲਹਾਲ ਕੋਈ ਵੀ ਜਾਣਕਾਰੀ ਨਹੀਂ ਮਿਲ ਸਕੀ।